ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਲੁਪਤ ਪ੍ਰਜਾਤੀ ਦਾ ਪੈਂਗੋਲਿਨ ਸੁਜਾਨਪੁਰ ਵਿੱਚ ਦਾਖਲ ਹੋ ਗਿਆ। ਦੱਸਦੇ ਕਿ ਵਿਲੁਪਤ ਪ੍ਰਜਾਤੀ ਦਾ ਕਿਸੇ ਦੇ ਘਰ ਵਿੱਚ ਪੈਂਗੋਲਿਨ ਦਾਖਲ ਹੋ ਜਾਂਦਾ ਹੈ, ਜਿਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਲੁਪਤ ਪ੍ਰਜਾਤੀ ਦਾ ਪੈਂਗੋਲਿਨ ਸੁਜਾਨਪੁਰ ਵਿੱਚ ਦਾਖਲ ਹੋ ਗਿਆ। ਦੱਸਦੇ ਕਿ ਵਿਲੁਪਤ ਪ੍ਰਜਾਤੀ ਦਾ ਕਿਸੇ ਦੇ ਘਰ ਵਿੱਚ ਪੈਂਗੋਲਿਨ ਦਾਖਲ ਹੋ ਜਾਂਦਾ ਹੈ, ਜਿਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਲੁਪਤ ਪ੍ਰਜਾਤੀ ਦਾ ਪੈਂਗੋਲਿਨ ਸੁਜਾਨਪੁਰ ਵਿੱਚ ਦਾਖਲ ਹੋ ਗਿਆ। ਦੱਸਦੇ ਕਿ ਵਿਲੁਪਤ ਪ੍ਰਜਾਤੀ ਦਾ ਕਿਸੇ ਦੇ ਘਰ ਵਿੱਚ ਪੈਂਗੋਲਿਨ ਦਾਖਲ ਹੋ ਜਾਂਦਾ ਹੈ, ਜਿਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਲੁਪਤ ਪ੍ਰਜਾਤੀ ਦਾ ਪੈਂਗੋਲਿਨ ਸੁਜਾਨਪੁਰ ਵਿੱਚ ਦਾਖਲ ਹੋ ਗਿਆ। ਦੱਸਦੇ ਕਿ ਵਿਲੁਪਤ ਪ੍ਰਜਾਤੀ ਦਾ ਕਿਸੇ ਦੇ ਘਰ ਵਿੱਚ ਪੈਂਗੋਲਿਨ ਦਾਖਲ ਹੋ ਜਾਂਦਾ ਹੈ, ਜਿਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।